ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਪਾ ਰਹੇ ਹਾਂ ਪਦਾਨ ਝੋਨੇ ਦੇ ਵਿੱਚ, ਤੇ ਅੱਜ ਆਪਣਾ ਝੋਨਾ ਬਾਈ ਪੈਂਹਠ ਦਿਨਾਂ ਦਾ ਹੋ ਗਿਆ ਤੇ ਸ਼੍ਰੀ ਰਾਮ ਕੰਪਨੀ ਦੀ ਆਪਾਂ ਜਿਹੜੀ ਪਦਾਨ ਪਾ ਰਹੇ ਹਾਂ। ਅੱਠ ਕਿਲੋ ਪਾਉਣੀ ਸੀਗੀ, ਪਰ ਬਾਈ ਨੌਂ ਕਿਲੋ ਜਿਹੜੀ ਕਿੱਲੇ ਦੇ ਹਿਸਾਬ ਨਾਲ ਪਦਾਨ ਆਪਣੀ ਉਹ ਪੈ ਗਈ ਆ, ਕਿਉਂਕਿ ਜਿਹੜੇ ਭਰਾ ਆਪਣੇ ਠੇਕੇ ਤੇ ਪਦਾਨ ਪਾਉਂਦੇ ਆ ਨਾ, ਤਾਂ ਥੋੜਾ ਮੋਟਾ ਜਿਹੜਾ ਵਾਧ ਘਾਟ ਹੋ ਜਾਂਦੀ ਆ। ਵੈਸੇ ਆਪਾਂ ਅੱਠ ਕਿਲੋ ਕਿਹਾ ਸੀ, ਪਰ ਕਿਲੋ ਕੁ ਵੱਧ ਪੈ ਗਈ ਕਿੱਲੇ ਦੀ, ਨੌਂ ਕਿਲੋ ਦਾ ਜਿਹੜਾ ਹਿਸਾਬ ਪਿਆ ਆਪਣੇ। ਤੇ ਸ਼੍ਰੀ ਰਾਮ ਕੰਪਨੀ ਦੀ ਬਈ ਆਪਾਂ ਪਦਾਨ ਪਾਈ ਆ ਤੇ ਪੈਂਹਠ ਦਿਨਾਂ ਦਾ ਅੱਜ ਆਪਣਾ ਜਿਹੜਾ ਝੋਨਾ ਹੋ ਗਿਆ। ਪਹਿਲਾਂ ਹਫਤਾ ਪਹਿਲਾਂ ਪਾਉਣ ਦੀ ਵਿਚਾਰ ਕਰ ਰਹੇ ਸੀਗੇ, ਕਿਉਂਕਿ ਗੋਭ ਵਾਲੀ ਸੁੰਡੀ ਤੇ ਮਾੜੀ ਮੋਟੀ ਪੱਤਾ ਲਪੇਟ ਦੀ ਜਿਹੜੀ ਸਮੱਸਿਆ ਸੀਗੀ, ਪਰ ਉਦੋਂ ਬਈ ਸਾਡੇ ਜਿਹੜਾ ਬੱਦਲ ਕਾਫੀ ਪੈ ਗਿਆ, ਕਾਫੀ ਮੀਂਹ ਸੀਗਾ, ਤੇ ਉਹਦੇ ਨਾਲ ਜਿਹੜਾ ਹਫਤਾ ਕੁ ਆਪਾਂ ਲੇਟ ਕਰਤੀ ਪਦਾਨ। ਤੇ ਜੇ ਆਪਾਂ ਲੇਬਰ ਦੀ ਗੱਲ ਕਰੀਏ ਤਾਂ ਬਈ ਸਾਡੇ ਏਰੀਏ ਦੇ ਵਿੱਚ ਸੌ ਰੁਪਈਆ ਕਿੱਲੋ, ਸੌ ਰੁਪਈਆ ਕਿੱਲੇ ਦਾ ਜਿਹੜਾ ਲੈਂਦੇ ਆ ਆਪਣੇ ਭਰਾ ਜਿਹੜੇ ਪਦਾਨ ਪਾ ਕੇ ਜਾਂਦੇ ਆ। ਤੇ ਤੁਹਾਡੇ ਏਰੀਏ 'ਚ ਬਾਈ ਦੱਸਿਓ ਵੀ ਕੀ ਰੇਟ ਚੱਲਦਾ ਕਿੱਲੇ ਦਾ ਜਿਹੜਾ ਪਦਾਨ ਪਵਾਈ ਦਾ। ਤੇ ਕਈ ਆਪਣੇ ਕਿਸਾਨ ਭਰਾ ਜਿਹੜੀ ਸਪਰੇਅ ਕਰ ਰਹੇ ਆ ਨਾ ਸੁੰਡੀ ਵਾਲੀ, ਤਾਂ ਆਪਾਂ ਬਈ ਹਰ ਸਾਲ ਹੀ ਜਿਹੜੀ ਪਦਾਨ ਪਾਉਣੇ ਹੁੰਦੇ ਆ, ਅੱਠ ਕਿੱਲੋ ਡੋਜ਼ ਦਿੰਨੇ ਹੁੰਦੇ ਆ ਆਪਾਂ, ਪਰ ਐਤਕੀ ਕਿੱਲੋ ਕੁ ਜਿਹੜੀ ਵੱਧ ਪੈ ਗਈ ਡੋਜ਼ ਤੇ ਨੌਂ ਕਿੱਲੋ ਦਾ ਹਿਸਾਬ ਜਿਹੜਾ ਪਿਆ ਆਪਣਾ ਇਸ ਵਾਰੀ ਪਦਾਨ ਦਾ। ਸ਼੍ਰੀ ਰਾਮ ਕੰਪਨੀ ਦੀ ਆਪਾਂ ਜਿਹੜੀ ਪਦਾਨ ਪਾਈ ਸੀ ਤੇ ਅਠਾਨਵੇਂ ਕੁ ਰੁਪਏ ਕਿੱਲੋ ਬਈ ਜਿਹੜੀ ਆਪਾਂ ਨੂੰ ਪਦਾਨ ਪਈ ਹੈ ਸ਼੍ਰੀ ਰਾਮ ਦੀ। ਤੇ ਪੰਜ ਭਰਾ ਆਪਣੇ ਆਏ ਸੀਗੇ ਅੱਜ ਪਦਾਨ ਪਾਉਣ ਦੇ, ਤੇ ਛਿੱਟਾ ਵੀ ਬਹੁਤ ਸੋਹਣਾ ਦਿੱਤਾ। ਤੇ ਬਾਕੀ ਪੰਜ ਜਣਿਆਂ ਨਾਲ ਇੱਕ ਤਾਂ ਜਿਹੜਾ ਟਾਈਮ ਦੀ ਵੀ ਬਚਤ ਹੋ ਜਾਂਦੀ ਆ, ਤੇ ਦੂਜਾ ਜਿਹੜਾ ਨਾ ਕੋਈ ਪਾਂਤ ਰਵੇ ਨਾ, ਤੇ ਪੂਰੀ ਵਧੀਆ ਜਿਹੜੀ ਟਿਕਾ ਕੇ ਆਪਣੇ ਭਰਾਵਾਂ ਨੇ ਪਦਾਨ ਪਾਈ ਆ। ਤੇ ਤੁਸੀਂ ਦੱਸੋ ਕਮੈਂਟ ਕਰਕੇ ਭਰਾ ਵੀ ਕਿੱਦੇ ਪਦਾਨ ਪਾਈ ਆ ਜਾਂ ਸਪਰੇਅ ਕਰੀ ਆ ਭਰਾਵਾਂ ਨੇ ਆਪਣਿਆਂ ਨੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਾਈ ਹੁਣ ਜਿਹੜਾ ਗੋਭ ਵਾਲੀ ਸੁੰਡੀ ਦਾ ਗੇਤੇ ਝੋਨਿਆਂ ਨੂੰ ਉਹ ਅਟੈਕ ਜਿਹੜਾ ਕਾਫੀ ਆ, ਕਿਉਂਕਿ ਇੱਕ ਤਾਂ ਬੱਦਲਵਾਈ ਜੀ ਰਹੀ ਆ ਤੇ ਦੂਜਾ ਜਿਹੜੇ ਗੇਤੇ ਝੋਨੇ ਸੀਗੇ ਉਹਨਾਂ ਨੂੰ ਅੱਜ ਤੋਂ ਹਫ਼ਤਾ ਪਹਿਲਾਂ ਹੀ ਜਿਹੜੀ ਪਦਾਨ ਪਾਉਣ ਵਾਲੀ ਸੀਗੀ ਜਾਂ ਸਪਰੇਅ ਕਰਨ ਵਾਲੀ ਸੀ, ਪਰ ਆਪਣੇ ਸਾਰੇ ਕਿਸਾਨ ਭਰਾ ਜਿਹੜੇ ਬਾਰਿਸ਼ ਹੋਣ ਕਰਕੇ ਉਹ ਰੁਕ ਗਏ ਸੀਗੇ, ਕਿਉਂਕਿ ਬੱਦਲ ਬਾਈ ਸਾਡੇ ਕਾਫੀ ਪਿਆ। ਤੇ ਅੱਜ ਆਪਾਂ ਤਕਰੀਬਨ ਪੈਂਹਠ ਦਿਨਾਂ ਦੇ ਨੂੰ ਜਿਹੜੀ ਪਦਾਨ ਉਹ ਪਾਤੀ ਆ, ਅੱਠ ਕਿੱਲੋ ਪਾਉਣੀ ਸੀ, ਨੌਂ ਕਿੱਲੋ ਪਾਤੀ ਆ। ਤੇ ਵੈਸੇ ਆਪਾਂ ਬਾਈ ਸੱਠ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਹਰ ਸਾਲ ਪਦਾਨ ਪਾਉਣੇ ਹੁੰਦੇ ਆ। ਤੇ ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿਹੜੀ ਕੰਪਨੀ ਦੀ ਪਾਈ ਆ ਪਦਾਨ ਤੇ ਕੀ ਰੇਟ ਪਈ ਆ ਬਾਈ, ਹਨਾ, ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਜਿਹੜਾ ਪਤਾ ਲੱਗਦਾ ਰਹਿੰਦਾ ਵੀ ਕੀ ਜਿਹੜੀ ਰੇਟ ਚੱਲ ਰਿਹਾ ਮਾਰਕੀਟ ਦਾ ਨਾ ਪਦਾਨ ਦਾ। ਤੇ ਅੱਜ ਆਪਾਂ ਬਈ ਜਿਹੜੀ ਪਦਾਨ ਪਾਤੀ ਤੇ ਇਸ ਤੋਂ ਬਾਅਦ ਆਪਾਂ ਦੋ ਕਰਾਂਗੇ ਸਪਰੇਆਂ ਇਹਦੇ ਤੇ। ਸਪਰੇਆਂ ਦੇ ਵਿੱਚ ਬਈ ਇੱਕ ਪੂਰਾ ਚੰਗਾ ਫੰਗੀਸਾਈਡ, ਇੱਕ ਅਕਟਾਰਾ ਲਿਕੁਇਡ ਤੇ ਇੱਕ ਜਿਹੜੀ ਸੁੰਡੀ ਵਾਲੀ ਸਪਰੇਅ, ਤਿੰਨੋਂ ਮਿਲਾ ਕੇ ਜਿਹੜੀਆਂ ਆਪਾਂ ਦੋ ਸਪਰੇਆਂ ਕਰਾਂਗੇ। ਹੁਣ ਤਕਰੀਬਨ ਅੱਜ ਪਦਾਨ ਪਾਈ ਆ ਤੇ ਵੀਹ ਦਿਨ ਤਾਂ ਜਿਹੜੀ ਬਿਲਕੁਲ ਹੀ ਨਹੀਂ ਲੋੜ ਆ ਨਾ, ਕਿਉਂਕਿ ਇੱਕ ਵਾਰੀ ਜਿਹੜੀ ਕੋਈ ਗੋਭ ਵਾਲੀ ਸੁੰਡੀ ਦੀ ਸਮੱਸਿਆ ਸੀ ਜਾਂ ਪੱਤਾ ਲਪੇਟ ਦੀ ਸਮੱਸਿਆ ਸੀਗੀ ਤੇ ਉਹ ਬਿਲਕੁਲ ਜਿਹੜੀ ਖਤਮ ਕਰ ਦੂਗੀ ਪਦਾਨ। ਤੇ ਇਹ ਤੋਂ ਬਾਅਦ ਦੋ ਕਰਾਂਗੇ ਸਪਰੇਆਂ ਤੇ ਦੋ ਸਪਰੇਆਂ ਨਾਲ ਆਪਣਾ ਜਿਹੜਾ ਝੋਨਾ ਉਹ ਪੱਕ ਜਾਂਦਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਕੀ ਕੀ ਰੇਟ ਪਈ ਆ ਸਾਰੇ ਕਿਸਾਨ ਭਰਾਵਾਂ ਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਤੇ ਕਿਹੜੇ ਕਿਹੜੇ ਭਰਾਵਾਂ ਨੇ ਪਦਾਨ ਪਾਈ ਆ ਤੇ ਕਿਹੜੇ ਕਿਹੜੇ ਭਰਾਵਾਂ ਨੇ ਸਪਰੇਅ ਕਰੀ ਆ ਇਹ ਵੀ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ।